ਕਿੰਨਾ ਪਿਆਰ ਸੀ, ਕਿੰਨਾ ਇਕਰਾਰ ਸੀ। ਤੇਰੇ ਨਾਲ ਗੱਲ ਕਰਨ ਦਾ ਕਦੇ ਦਿਲ ਨੂੰ ਬੇਸਬਰੀ ਨਾਲ ਇੰਤਜ਼ਾਰ ਸੀ। ਰਾਤਾਂ ਨੂੰ ਖ਼ੁਆਬ ਤੇਰੇ, ਦਿਨ ਨੂੰ ਖ਼ਿਆਲ ਤੇਰਾ, ਇਹੀ ਤਾਂ ਸੱਜਰੇ ਸੱਜਰੇ ਇਸ਼ਕ ਦਾ ਇਜ਼ਹਾਰ ਸੀ। ਹਵਾਵਾਂ ਵਿੱਚੋਂ ਵੀ ਮੈਨੂੰ ਤੇਰਾ ਅਹਿਸਾਸ ਹੋਣ ਲੱਗਿਆ, ਤੇਰੀ ਹਰ ਅਦਾ ਨੂੰ ਵੇਖਣ ਲਈ ਦਿਲ ਕਿੰਨਾ ਬੇਕਰਾਰ ਸੀ। ਸੂਹੇ ਫੁੱਲਾਂ ਵਰਗੀਆਂ ਆਉਂਦੀਆਂ ਸੀ ਮਹਿਕਾਂ ਤੇਰੇ ਇਸ਼ਕ ਦੀਆਂ, ਤੇਰੇ ਚਿਹਰੇ ਤੇ ਚੜ੍ਹਿਆ ਨੂਰ ਵੀ ਬੇਸ਼ੁਮਾਰ ਸੀ। ਅੱਖੀਆਂ ਵੀ ਜੁਗਨੂ ਬਣ ਬਣ ਚਮਕਦੀਆਂ ਸੀ ਕਾਲੀਆਂ ਰਾਤਾਂ 'ਚ, ਨਸ਼ੀਲੀਆਂ ਅੱਖਾਂ 'ਚ ਨਸ਼ਾ ਵੀ ਤਾਂ ਬੇਸ਼ੁਮਾਰ ਸੀ। ਸੱਪਣੀ ਵਰਗੀ ਗੁੱਤ ਵੀ ਛੇੜਦੀ ਸੀ ਦਿਲ ਦੇ ਜਜ਼ਬਾਤਾਂ ਨੂੰ, ਜੋਬਨ ਦੀ ਰੁੱਤੇ ਹੋਇਆ ਪਹਿਲਾ ਪਹਿਲਾ ਇਕਰਾਰ ਸੀ। ਅੱਤ ਦਾ ਹੁਸਨ ਤੇ ਨਖਰਾ ਵੀ ਕਹਿਰ ਕਮਾਉਂਦਾ ਸੀ, ਫੁੱਲਾਂ ਦਾ ਰਸ ਪੀਣ ਲਈ ਭੌਰਾ ਬੇਕਰਾਰ ਸੀ। ਬੋਚ ਬੋਚ ਪੱਬ ਚੱਕਦੀ ਲੱਕ ਹੁਲਾਰੇ ਖਾਂਦਾ ਸੀ, ਲੱਕ ਦੇ ਹੁਲਾਰੇ ਗਿਣਨ ਲਈ ਦਿਲ ਮੇਰਾ ਵੀ ਬੇਕਰਾਰ ਸੀ। ਗੋਰਾ ਰੰਗ ਤੇ ਚਿੱਟੇ ਸੂਟਾਂ 'ਚੋਂ ਡੁੱਲ੍ਹ ਡੁੱਲ੍ਹ ਪੈਂਦਾ ਪਿਆਰ ਸੀ। ਤੇਰੀ ਖੂਬਸੂਰਤੀ ਨੂੰ ਲਿਖਣਾ ਚਾਹੁੰਦੀ ਸੀ ਕਲਮ ਮੇਰੀ, ਤੇਰੇ ਗਲ ਦਾ ਹਾਰ ਬਣਨ ਲਈ ਮੈਂ ਵੀ ਤਾਂ ਤਿਆਰ ਸੀ। ਤੇਰੀ ਖੂਬਸੂਰਤੀ ਨੇ ਲੁੱਟਿਆ ਸੀ ਦਿਲ ਮੇਰਾ, ਤੇਰੇ ਹੁਸਨਾਂ ਅੱਗੇ ਗਿਆ ਦਿਲ ਹਾਰ ਸੀ। ਤੂੰ ਇੱਕ ਇੱਕ ਲਫ਼ਜ਼ ਸੀ ਮੇਰੀ ਸ਼ਾਇਰੀ ਦਾ, ਤੇਰੇ ਇਸ਼ਕ 'ਚ ਬਣਿਆ ਮੈਂ ਵੀ ਤਾਂ ਸ਼ਾਇਰ ਸੀ। ਤੇਰੀ ਇੱਕ ਇੱਕ ਅਦਾ ਨੂੰ ਅੱਖਰਾਂ ਵਿੱਚ ਬਿਆਨ ਕਰਨ ਲੱਗਿਆ, ਇਹੀ ਤਾਂ ਮੇਰੇ ਇਸ਼ਕ ਦਾ ਇਜ਼ਹਾਰ ਸੀ। ਰੂਹਾਂ ਦੀ ਵਫ਼ਾ ਹੋ ਗਈ, ਮੁਹੱਬਤਾਂ ਦੇ ਸਾਥ ਪੈ ਗਏ, ਸੱਚੇ ਦਿਲੋਂ ਕੀਤਾ ਤੈਨੂੰ ਸਿੱਧੂ ਨੇ ਪਿਆਰ ਸੀ। ਖ਼ੁਦ ਨੂੰ ਭੁੱਲ ਕੇ ਤੇਰੇ ਲਈ ਜਿਉਣ ਲੱਗੇ, ਇਹੀ ਤਾਂ ਜ਼ਿੰਦਗੀ ਦੀ ਹਾਰ ਸੀ। ਭੋਲਾ ਭਾਲਾ ਸੀ ਇਸ਼ਕ ਮੇਰਾ, ਉਹ ਪ੍ਰੀਤ ਬੜੀ ਤੇਜ਼ ਕਰਾਰ ਸੀ। ਬੜੀ ਜਲਦੀ ਰੰਗ ਬਦਲ ਗਿਆ ਤੇਰੇ ਇਸ਼ਕ ਦਾ, ਬਸ ਐਦਾਂ ਦਾ ਹੀ ਤੇਰਾ ਪਿਆਰ ਸੀ। ਝੂਠੀਆਂ ਸੀ ਹਵਾਵਾਂ ਤੇ ਉਹ ਵਕਤ ਵੀ ਝੂਠਾ ਹੋਵੇਗਾ, ਉਹਦੇ ਸ਼ਹਿਰ ਚੋਂ ਲੰਘਿਆ ਜਦ ਦਰਦਾਂ ਦਾ ਸ਼ਾਇਰ ਸੀ। ਕਾਫ਼ਲਾ ਰੁਕ ਗਿਆ ਸਾਹਾਂ ਦੀ ਧੜਕਣ ਦਾ, ਇੱਕ ਪਲ ਹੀ ਸੀ ਜਿਹੜਾ ਜ਼ਿੰਦਗੀ ਤੇ ਮੌਤ ਦੇ ਵਿਚਕਾਰ।